ਵਿਵਸਥਾ ਸਾਰ ਦੀ ਕਿਤਾਬ 25ਵਾਂ ਅਧਿਆਇ 17ਵੇਂ ਵਚਨ ਤੋਂ ਅਸੀਂ ਪੜ੍ਹਾਂਗੇ। ਯਾਦ ਰੱਖ ਕਿ ਜਦ ਤੂੰ ਮਿਸਰ ਚੋਂ ਨਿਕਲ ਕੇ ਆ ਰਿਹਾ ਸੀ ਤਾਂ ਅਮਾਲੇਕੀਆਂ ਨੇ ਰਾਹ ਵਿੱਚ ਤੇਰੇ ਨਾਲ ਕੀ ਕੀਤਾ, ਅਰਥਾਤ ਉਹਨਾਂ ਨੂੰ ਪਰਮੇਸ਼ਵਰ ਦਾ ਡਰ ਨਹੀਂ ਸੀ। ਇਸ ਲਈ ਉਸਨੇ ਜਦ ਤੂੰ ਰਾਹ ਦੇ ਵਿੱਚ ਥੱਕਿਆ ਹੋਇਆ ਸੀ ਤਦ ਤੇਰੇ ਤੇ ਚੜ੍ਹਾਈ ਕਰਕੇ ਤਦ ਜਿੰਨੇ ਕਮਜ਼ੋਰ ਹੋਣ ਦੇ ਕਾਰਨ ਸਭ ਤੋਂ ਪਿੱਛੇ ਰਹਿ ਗਏ ਸੀ ਉਹਨਾਂ ਸਾਰਿਆਂ ਨੂੰ ਮਾਰਿਆ। ਇਸ ਲਈ ਜਦ ਤੇਰਾ ਪਰਮੇਸ਼ਵਰ ਯਹੋਵਾ ਉਸ ਦੇਸ਼ 'ਚ ਉਹ ਜੋ ਤੇਰਾ ਹਿੱਸਾ ਕਰਕੇ ਤੇਰੇ ਅਧਿਕਾਰ 'ਚ ਕਰ ਦਿੰਦਾ ਹੈ, ਤੇਰੇ ਆਲੇ ਦੁਆਲੇ ਦੇ ਦੁਸ਼ਮਣਾਂ ਤੋਂ ਆਰਾਮ ਦੇਵੇ, ਤਬ ਅਮਾਲੇਕ ਦਾ ਨਾਮ ਧਰਤੀ ਤੋਂ ਹੀ ਮਿਟਾ ਦਿਓ। ਅਤੇ ਤੂੰ ਇਸ ਗੱਲ ਨੂੰ ਯਾਦ ਰੱਖੀਂ, ਇਹ ਯਾਦ ਰੱਖੀਂ, ਪਰਮੇਸ਼ਵਰ ਦੇ ਮਨ 'ਚ ਅਮਾਲੇਕ ਦੇ ਬਾਰੇ ਇੱਕ ਕੌੜੀ ਯਾਦ ਦਿਲ 'ਚ ਰਹਿ ਗਈ। ਪਿਆਰਿਓ, ਅਸੀਂ ਵੇਖਦੇ ਹਾਂ ਸਾਡੇ ਮਨ 'ਚ ਕਈ ਵਾਰ ਕੌੜੇ ਤਜਰਬੇ ਆ ਜਾਂਦੇ ਆ ਜੋ ਸਾਡੇ ਜੀਵਨ 'ਚ ਬੁਰਾ ਕਰਦੇ ਆ, ਉਹ ਸਾਡੇ ਮਨ ਤੇ ਕਈ ਜ਼ਖਮਾਂ ਨੂੰ ਦੇ ਜਾਂਦੇ ਆ। ਮੇਰੀ ਗੱਲ ਤੁਹਾਨੂੰ ਸਮਝ ਆਈ ਆ? ਜਿਹਨੇ ਤੁਹਾਡੇ ਨਾਲ ਬੁਰਾ ਕੀਤਾ, ਜਿਨ੍ਹਾਂ ਨੇ ਤੁਹਾਡਾ ਨੁਕਸਾਨ ਕੀਤਾ, ਜਿਨ੍ਹਾਂ ਨੇ ਤੁਹਾਡੇ ਦਿਲ ਨੂੰ ਦੁਖੀ ਕੀਤਾ, ਉਹ ਤੁਹਾਡੇ ਦਿਲਾਂ 'ਚ ਇੱਕ ਦੁੱਖ ਨੂੰ ਹਮੇਸ਼ਾ ਲਈ ਛੱਡ ਜਾਂਦੇ ਆ। ਮੈਂ ਉਦਾਹਰਨ ਦੱਸਦਾ ਹਾਂ। ਇੱਕ ਬ੍ਰਦਰ ਮੇਰੇ ਕੋਲ ਆਏ, ਮੇਰੇ ਕੋਲ ਆ ਕੇ ਕਹਿਣ ਲੱਗਾ, ਮੇਰੀ ਬੇਟੀ ਦਾ ਵਿਆਹ ਹੈ। ਉਹ ਕਹਿੰਦਾ, ਕੀ ਤੁਸੀਂ ਮੇਰੀ ਆਰਥਿਕ ਤੌਰ ਤੇ ਥੋੜੀ ਮਦਦ ਕਰੋਗੇ? ਪਿਆਰੇ, ਉਹ ਇੱਕ ਸੇਵਕ ਸੀ, ਇਸ ਲਈ ਸਹਿਕਰਮੀ ਆ, ਇਸ ਲਈ ਕੁਝ ਮਦਦ ਕਰਨਾ ਇਹ ਮੇਰੀ ਜ਼ਿੰਮੇਵਾਰੀ ਆ। ਇਸ ਲਈ ਉਹਦੀ ਲੜਕੀ ਦੇ ਵਿਆਹ ਦੇ ਲਈ ਆਰਥਿਕ ਸਹਾਇਤਾ ਮੰਗੀ ਆ, ਇਸ ਲਈ ਮੈਂ ਮਨਾ ਨਹੀਂ ਕੀਤਾ, ਇਸ ਲਈ ਮੈਂ ਉਹਦੀ ਮਦਦ ਕੀਤੀ। ਉਸਨੇ ਆਪਣੀ ਬੇਟੀ ਦਾ ਧੂਮਧਾਮ ਨਾਲ ਵਿਆਹ ਕੀਤਾ। ਪਰ ਉਹੀ ਵਿਅਕਤੀ ਨੇ ਇੱਕ ਸਮੇਂ ਆ ਕੇ ਮੇਰੇ ਤੇ ਕੇਸ ਕਰ ਦਿੱਤਾ, ਪੁਲਿਸ ਸਟੇਸ਼ਨ 'ਚ ਮੇਰੇ ਵਿਰੁੱਧ ਕੇਸ ਫਾਈਲ ਕੀਤਾ। ਇੱਕ ਕੌੜਾ ਦੁੱਖ ਉਹ ਛੱਡ ਗਿਆ। ਉਹ ਵਿਅਕਤੀ ਜਦੋਂ ਵੀ ਮੈਨੂੰ ਯਾਦ ਆਉਂਦਾ ਹੈ, ਇੱਕ ਕੌੜਾ ਦੁੱਖ। ਜਿਸ ਇਨਸਾਨ ਦੇ ਨਾਲ ਮੈਂ ਭਲਾਈ ਕੀਤੀ, ਉਸੇ ਵਿਅਕਤੀ ਨੇ ਹੀ ਮੇਰੇ ਨਾਲ ਬੁਰਾ ਕੀਤਾ। ਇਹ ਕੌੜਾ ਤਜਰਬਾ ਹੈ। ਉਹ ਜਦੋਂ ਵੀ ਮੈਨੂੰ ਯਾਦ ਆਉਂਦਾ ਹੈ, ਮੈਨੂੰ ਬੜਾ ਦੁੱਖ ਲੱਗਦਾ ਹੈ। ਲਗਭਗ 20-25 ਸਾਲ ਪਹਿਲਾਂ ਤੋਂ ਜਦੋਂ ਮੈਂ ਆਪਣੇ ਜੀਵਨ 'ਚ ਇੱਕ ਸਮੱਸਿਆ ਵਿੱਚੋਂ ਹੋ ਕੇ ਨਿਕਲ ਰਿਹਾ ਸੀ, ਉਹ ਸਮੱਸਿਆ ਮੈਂ ਕੁਝ ਬਜ਼ੁਰਗਾਂ ਨੂੰ ਦੱਸੀ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਇਹਦਾ ਨਿਆਂ ਕਰੋ। ਜਦ ਕਿਹਾ ਤਾਂ ਮੇਰੇ ਵੱਲੋਂ ਗੱਲ ਕਰਨ ਲਈ 3-4 ਲੋਕ ਸੀ। ਮੇਰੇ ਵੱਲੋਂ ਗੱਲ ਕਰਨ ਦੇ ਲਈ 3-4 ਲੋਕ ਆਏ। ਜੋ ਮੇਰੇ ਵਿਰੁੱਧ ਸੀ ਉਹਦੇ ਵੱਲੋਂ ਵੀ ਗੱਲਾਂ ਕਰਨ ਦੇ ਲਈ 3-4 ਲੋਕ ਆਏ। ਉਹਨਾਂ ਵੱਲੋਂ ਜਦੋਂ ਆਏ ਸੀ, ਉਹਨਾਂ ਵਿੱਚ ਜਦ ਮੈਂ ਵੇਖਿਆ, ਇੱਕ ਇਨਸਾਨ ਨੂੰ ਵੇਖਿਆ, ਮੈਨੂੰ ਹਜੇ ਵੀ ਯਾਦ ਆ। ਜਾਣਦੇ ਹੋ ਕਿਉਂ? ਉਹਨੇ ਮੇਰੇ ਨਾਲ ਸੇਵਾ ਕੀਤੀ, ਮੇਰੇ ਘਰ ਰੋਟੀ ਵੀ ਖਾਧੀ। ਮੈਂ ਜਿੱਥੇ ਜਾਂਦਾ ਸੀ ਇਸ ਭਰਾ ਨੂੰ ਵੀ ਲਿਜਾਂਦਾ ਸੀ, ਇਹਦੇ ਤੋਂ ਪ੍ਰਚਾਰ ਕਰਵਾਉਂਦਾ ਸੀ। ਮੇਰੇ ਵਿਰੁੱਧ ਜਿਹੜਾ ਝੁੰਡ ਆਇਆ ਸੀ, ਉਹਨਾਂ ਵਿੱਚ ਮੇਰੇ ਨਾਲ ਉਹਨਾਂ ਵੱਲੋਂ ਗੱਲ ਕਰਨ, ਉਹ ਜਿਹਨੇ ਮੇਰੇ ਨਾਲ ਸੇਵਾ ਕੀਤੀ, ਜੋ ਮੇਰੇ ਨਾਲ ਘੁੰਮਿਆ, ਜਿਹਨੇ ਮੇਰੇ ਨਾਲ ਖਾਣਾ ਖਾਧਾ, ਜੋ ਮੇਰੇ ਨਾਲ ਰਿਹਾ, ਮੇਰਾ ਮਿੱਤਰ, ਜਦੋਂ ਮੇਰੇ ਜੀਵਨ 'ਚ ਦੁੱਖ ਆਇਆ, ਜਦੋਂ ਮੇਰੇ ਜੀਵਨ 'ਚ ਕੋਈ ਸਮੱਸਿਆ ਆਈ, ਤਾਂ ਉਹਨੂੰ ਮੇਰੇ ਵੱਲੋਂ ਰਹਿ ਕੇ ਗੱਲ ਕਰਨੀ ਚਾਹੀਦੀ ਸੀ। ਜਦੋਂ ਮੇਰੇ ਦੁਸ਼ਮਣਾਂ ਦੇ ਨਾਲ ਗੱਲ ਕਰਨ ਲਈ ਆਇਆ, ਉਸ ਨੂੰ ਵੇਖ ਕੇ ਮੈਂ ਕਿਹਾ ਕਿ ਤੈਨੂੰ ਸ਼ਰਮ ਨਹੀਂ ਆ? ਮੈਂ ਇਹੀ ਕਿਹਾ, ਸ਼ਰਮ ਨਹੀਂ ਆ? ਕੱਲ੍ਹ ਤੱਕ ਤਾਂ ਤੂੰ ਮੇਰੇ ਹੱਕ ਦੇ ਵਿੱਚ ਖੜਾ ਸੀ, ਮੇਰੇ ਵਿਰੁੱਧ ਗੱਲ ਕਰਨ ਦੇ ਲਈ ਇਹਨਾਂ ਦੇ ਨਾਲ ਆਇਆ ਹੈ। ਕੀ ਤੈਨੂੰ ਸ਼ਰਮ ਨਹੀਂ ਆਉਂਦੀ? ਪਿਆਰਿਓ, ਜਾਣਦੇ ਹੋ, ਉਸ ਦਿਨ ਤੋਂ ਅੱਜ ਤੱਕ ਉਹਨੇ ਕਦੇ ਵੀ ਆਪਣਾ ਚਿਹਰਾ ਮੈਨੂੰ ਦਿਖਾਇਆ ਨਹੀਂ। ਕਾਰਨ ਜਾਣਦੇ ਹੋ? ਕੌੜਾ ਸੱਚ, ਤਜਰਬਾ। ਭੈਣੋ ਅਤੇ ਭਰਾਵੋ, ਬੜੇ ਧਿਆਨ ਨਾਲ ਇਸ ਗੱਲ ਨੂੰ ਸੁਣੋ। ਸਾਡੇ ਜੀਵਨ 'ਚ ਜਿਨ੍ਹਾਂ ਨੇ ਸਾਡਾ ਬੁਰਾ ਕੀਤਾ ਤੇ ਜਿਨ੍ਹਾਂ ਨੇ ਨੁਕਸਾਨ ਕੀਤਾ, ਉਹ ਸਾਡੇ ਮਨ ਦੇ ਵਿੱਚ ਇੱਕ ਵੱਡੇ ਦੁੱਖ ਦੇ ਨਾਲ ਰਹਿ ਜਾਂਦੇ ਆ। ਇੱਕ ਵਾਰ ਇੱਕ ਸੇਵਕ ਨੂੰ ਕੁਝ ਲੋਕ ਮਿਲ ਕੇ ਕੁਝ ਚੰਦਾ ਦੇ ਕੇ ਕਿਹਾ ਕਿ ਇਹ ਸਤੀਸ਼ ਕੁਮਾਰ ਨੂੰ ਚੰਦਾ ਦੇ ਦਿਓ, ਅਤੇ ਉਹ ਸੇਵਕ ਨੇ ਮੈਨੂੰ ਫੋਨ ਕੀਤਾ। ਫੋਨ ਕਰਕੇ ਕਿਹਾ, ਬ੍ਰਦਰ ਸਤੀਸ਼ ਜੀ, ਕੁਝ ਲੋਕਾਂ ਨੇ ਮਿਲ ਕੇ ਤੁਹਾਨੂੰ ਚੰਦਾ ਦੇਣ ਲਈ ਕਿਹਾ ਹੈ, ਤੁਸੀਂ ਕਾਰ ਖਰੀਦ ਸਕੋ ਅਤੇ ਉਸ ਨੂੰ ਸੇਵਾ 'ਚ ਇਸਤੇਮਾਲ ਕਰ ਸਕੋ। ਕੁਝ ਲੋਕਾਂ ਨੇ ਚੰਦਾ ਦਿੱਤਾ। ਕੋਈ ਚੰਗੀ ਕਾਰ ਤੁਸੀਂ ਆਪਣੀ ਨਿਗਾਹ 'ਚ ਦੇਖ ਲਿਓ, ਕਾਰ ਖਰੀਦ ਲਿਓ ਕਹਿੰਦੇ ਸੀ, ਪਰ ਮੇਰੇ ਕੋਲ ਕੋਈ ਪੈਸਾ ਨਹੀਂ ਸੀ। ਉਹਨਾਂ ਨੇ ਕਿਹਾ ਮੈਂ ਚੰਦਾ ਦਵਾਂਗਾ, ਇਸ ਲਈ ਮੈਂ ਉਧਾਰ ਕਰਕੇ ਇੱਕ ਕਾਰ ਪਸੰਦ ਕਰਕੇ ਕਾਰ ਖਰੀਦੀ। ਤਾਂ ਜਿਹਨੇ ਕਿਹਾ ਸੀ ਕਿ ਮੈਂ ਮਦਦ ਭੇਜਾਂਗਾ, ਉਹਨੇ ਕੋਈ ਗੱਲ ਨਹੀਂ ਕੀਤੀ, ਗੱਲ ਕਰਨੀ ਬੰਦ ਕਰਤੀ।
ਮੈਂ ਫੋਨ ਕਰਕੇ ਕਿਹਾ, ਤੁਸੀਂ ਕਹਿੰਦੇ ਸੀ ਮਦਦ ਭੇਜਾਂਗੇ, ਸਹਾਇਤਾ ਕਰਾਂਗੇ, ਸਹਾਇਤਾ ਕਰੋਗੇ? ਮੈਂ ਇਸ ਤਰ੍ਹਾਂ ਉਹਨਾਂ ਨੂੰ ਪੁੱਛਿਆ। ਇੱਕ ਪਾਸੇ ਮੈਂ ਉਧਾਰ ਚੱਕ ਚੁੱਕਿਆ ਸੀ ਅਤੇ ਉਹਨੇ ਜੋ ਮਦਦ ਕਰਨ ਲਈ ਕਿਹਾ ਉਹ ਨਹੀਂ ਕੀਤੀ। ਅਸਲ 'ਚ ਹੋਇਆ ਕੀ? ਕੀ ਹੋਇਆ? ਜਿਨ੍ਹਾਂ ਨੇ ਚੰਦਾ ਦੇਣ ਲਈ ਸੋਚਿਆ, ਉਸ ਸੇਵਕ ਨੂੰ ਚੰਦਾ ਦੇ ਦਿੱਤਾ। ਉਹ ਸੇਵਕ ਨੇ ਮੈਨੂੰ ਨਾ ਦੇ ਕੇ ਆਪ ਰੱਖ ਲਿਆ। ਇੱਕ ਕੌੜੀ ਯਾਦ ਮਨ 'ਚ ਰਹਿ ਗਈ। ਇੱਕ ਦਿਨ ਭਰਾ ਨੇ ਮੈਨੂੰ ਬੁਲਾਇਆ, ਪਾਸਟਰ ਜੀ, ਮੇਰੇ ਕੋਲ ਇੱਕ ਜ਼ਮੀਨ ਆ, ਉਹ ਜ਼ਮੀਨ ਮੈਂ ਵੇਚਣੀ ਆ, ਲੇਕਿਨ ਵਿਕ ਨਹੀਂ ਰਹੀ, ਮੈਂ ਕਰਜ਼ੇ 'ਚ ਆ ਗਿਆ ਹਾਂ, ਤੁਸੀਂ ਆ ਕੇ ਪ੍ਰਾਰਥਨਾ ਕਰੋ ਤਾਂ ਕਿ ਉਹ ਵਿਕ ਜਾਵੇ। ਤਦ ਮੈਂ ਗਿਆ, ਮੈਂ ਉਸ ਜ਼ਮੀਨ ਦੇ ਲਈ ਪ੍ਰਾਰਥਨਾ ਕੀਤੀ, ਕਿਹਾ ਪ੍ਰਭੂ ਜੀ, ਇਹ ਜ਼ਮੀਨ ਵਿਕੇਗੀ ਤਾਂ ਹੀ ਇਹ ਭਰਾ ਕਰਜ਼ੇ ਤੋਂ ਬਾਹਰ ਆ ਸਕੇਗਾ। ਪਿਤਾ, ਇਹ ਕਈ ਕਰਜ਼ਿਆਂ ਦੇ ਵਿੱਚ ਫਸਿਆ ਹੋਇਆ ਹੈ ਅਤੇ ਕਈ ਦਬਾਅ ਦੇ ਵਿੱਚ ਆ, ਟੈਨਸ਼ਨ 'ਚੋਂ ਹੋ ਕੇ ਨਿਕਲ ਰਿਹਾ। ਪਿਤਾ ਜੀ, ਇਹ ਜ਼ਮੀਨ ਬਹੁਤ ਹੀ ਚੰਗੇ ਰੇਟ ਤੇ ਵਿਕ ਸਕੇ ਅਤੇ ਇਸ ਨੂੰ ਬੜਾ ਫਾਇਦਾ ਮਿਲ ਸਕੇ। ਪਿਤਾ, ਇਹ ਜ਼ਮੀਨ ਵਿਕ ਸਕੇ। ਮੈਂ ਬੜੇ ਬੋਝ ਦੇ ਨਾਲ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ। ਮੈਂ ਇਸ ਲਾਲਚ ਲਈ ਨਹੀਂ ਕੀਤੀ ਕਿ ਉਹ ਮੈਨੂੰ ਕੁਝ ਦੇਵੇਗਾ, ਬਿਨਾਂ ਕਿਸੇ ਸਵਾਰਥ ਤੋਂ, ਪੂਰੇ ਮਨ ਤੋਂ। ਉਸ ਭਾਈ ਨੇ ਮੈਨੂੰ ਬੇਨਤੀ ਕੀਤੀ, ਇਸ ਲਈ ਮੈਂ ਉਸ ਜਗ੍ਹਾ ਤੇ ਜਾ ਕੇ ਪ੍ਰਾਰਥਨਾ ਕੀਤੀ ਅਤੇ ਕਿਹਾ, ਅਤੇ ਉਸਨੇ ਕੀ ਕਿਹਾ ਜਾਣਦੇ ਹੋ? ਪਾਸਟਰ ਜੀ, ਅਗਰ ਇਹ ਜ਼ਮੀਨ ਵਿਕ ਗਈ ਤਾਂ 10%, ਦਸਵਾਂ ਹਿੱਸਾ ਮੈਂ ਤੁਹਾਨੂੰ ਦਵਾਂਗਾ, ਦਸਵਾਂ ਹਿੱਸਾ ਦਵਾਂਗਾ। ਮੈਂ ਕਿਹਾ ਤੁਹਾਡੀ ਜ਼ਮੀਨ ਵਿਕ ਜਾਏ, ਬਸ ਇਹੀ ਕਾਫੀ ਆ, ਦੇਣਾ ਨਾ ਦੇਣਾ ਤੁਹਾਡੀ ਮਰਜ਼ੀ ਆ, ਤੁਸੀਂ ਆਰਾਮ ਨਾਲ ਰਹੋ, ਖੁਸ਼ ਰਹੋ, ਇਹੀ ਮੈਂ ਚਾਹੁੰਦਾ ਹਾਂ। ਆਸ਼ੀਸ਼ ਦੇ ਕੇ ਮੈਂ ਆ ਗਿਆ। ਉਸ ਤੋਂ ਬਾਅਦ ਉਹਨੇ ਮੈਨੂੰ ਈਮੇਲ ਭੇਜੀ ਅਤੇ ਕਿਹਾ, ਬ੍ਰਦਰ, ਤੁਹਾਡੀ ਪ੍ਰਾਰਥਨਾ ਸਫਲ ਹੋਈ। ਅਤੇ ਉਹਨਾਂ ਦਿਨਾਂ 'ਚ ਅਸੀਂ ਵੀ ਆਪਣੇ calvary temple ਦੀ ਜ਼ਮੀਨ ਲਈ ਰੇਟ ਕਰ ਰਹੇ ਸੀ, ਖਰੀਦਣ ਦੇ ਲਈ ਭਾਅ ਕਰ ਰਹੇ ਸੀ, ਅਤੇ ਉਸ ਸਮੇਂ ਮੇਰੇ ਕੋਲ ਇਸ ਜ਼ਮੀਨ ਨੂੰ ਲੈਣ ਦੇ ਲਈ ਕੋਈ ਵੀ ਪੈਸਾ ਨਹੀਂ ਸੀ। ਪਰਮੇਸ਼ਵਰ ਦੇ ਵੱਲ ਵੇਖ ਰਿਹਾ ਸੀ। ਐਸੇ ਸਮੇਂ ਤੇ ਉਸ ਭਾਈ ਨੇ ਫੋਨ ਕਰਕੇ ਕੀ ਕਿਹਾ ਜਾਣਦੇ ਹੋ? ਮੇਰੀ ਜ਼ਮੀਨ ਜੋ ਮੈਂ ਸੋਚੀ ਆ ਉਹ ਸੋਚ ਤੋਂ ਵੱਧ ਕੇ ਰੇਟ ਤੇ ਵਿਕ ਗਈ, ਲਗਭਗ 80 ਕਰੋੜ ਦੀ ਵਿਕ ਗਈ। ਮੈਂ ਬਹੁਤ ਹੀ ਖੁਸ਼ ਹੋਇਆ, ਮੈਂ ਬੜਾ ਆਨੰਦਿਤ ਹੋਇਆ। ਉਸਨੇ ਪਹਿਲਾਂ ਵੀ ਈਮੇਲ ਭੇਜੀ ਸੀ ਅਤੇ ਕਿਹਾ ਸੀ ਤੁਸੀਂ ਪ੍ਰਾਰਥਨਾ ਕਰੋ, ਜੇ ਵਿਕ ਗਈ ਤਾਂ ਮੈਂ ਉਹਦੇ ਵਿੱਚੋਂ ਦਸ਼ਮਾਂਸ਼ ਤੁਹਾਨੂੰ ਦੇਣ ਦੀ ਆਸ ਕਰ ਰਿਹਾ ਹਾਂ, ਕਿਰਪਾ ਕਰਕੇ ਪ੍ਰਾਰਥਨਾ ਕਰੋ। ਮੈਨੂੰ ਫਿਰ ਤੋਂ ਯਾਦ ਕਰਵਾਇਆ। ਮੈਂ ਪੂਰੇ ਦਿਲ ਤੋਂ ਪ੍ਰਾਰਥਨਾ ਕੀਤੀ ਅਤੇ ਇਹ ਸੋਚਿਆ ਕਿ ਇਹ ਜ਼ਮੀਨ ਚੰਗੇ ਰੇਟ ਤੇ ਵਿਕ ਸਕੇ। ਜ਼ਮੀਨ ਵਿਕਣ ਤੋਂ ਬਾਅਦ ਗੱਲਬਾਤ ਨਹੀਂ ਕਰ ਰਿਹਾ ਹੈ।
ਪਿਆਰਿਓ ਸੁਣੋ, ਤੁਹਾਡੇ ਵਿੱਚੋਂ ਕੋਈ ਪ੍ਰਭੂ ਨੂੰ ਦੇਣਾ ਚਾਹੁੰਦਾ ਹੈ? ਉਹ ਕਦੋਂ ਹੋ ਸਕਦਾ ਹੈ ਜਾਣਦੇ ਹੋ? ਇੱਕ ਵਿਅਕਤੀ ਨੇ ਆ ਕੇ ਚਰਵਾਹੇ ਨੂੰ ਕਿਹਾ, ਤੂੰ ਭੇਡਾਂ ਚਰਾਉਂਦਾ ਹੈ ਨਾ? ਹਾਂ, ਚਰਾਉਂਦਾ ਹਾਂ। ਜੇ ਪਰਮੇਸ਼ਵਰ ਤੈਨੂੰ ਆਸ਼ੀਸ਼ ਦੇ ਕੇ 1000 ਭੇਡਾਂ ਦੇਵੇ, ਤੂੰ ਕੀ ਕਰੇਂਗਾ? ਸੋਚਣ ਲੱਗਾ, ਜੇ ਪਰਮੇਸ਼ਵਰ ਮੈਨੂੰ ਸੱਚਮੁੱਚ 1000 ਭੇਡਾਂ ਦੇਵੇਗਾ, 500 ਭੇਡਾਂ ਪਰਮੇਸ਼ਵਰ ਨੂੰ ਦਵਾਂਗਾ। ਕੀ ਸੱਚਮੁੱਚ? ਹਾਂ, ਜ਼ਰੂਰ ਦਵਾਂਗਾ। ਜੇ ਪਰਮੇਸ਼ਵਰ ਤੈਨੂੰ ਆਸ਼ੀਸ਼ ਦੇ ਕੇ 100 ਭੇਡਾਂ ਦਵੇ ਤਾਂ ਤੂੰ ਕੀ ਕਰੇਂਗਾ? ਜੇ 100 ਭੇਡਾਂ ਪਰਮੇਸ਼ਵਰ ਮੈਨੂੰ ਦੇਵੇਗਾ ਤਾਂ ਮੈਂ 50 ਭੇਡਾਂ ਦਵਾਂਗਾ। ਜੇ ਪਰਮੇਸ਼ਵਰ 10 ਭੇਡਾਂ ਦਵੇ ਤਾਂ 5 ਭੇਡਾਂ ਪਰਮੇਸ਼ਵਰ ਨੂੰ ਦਵਾਂਗਾ। ਜੇ ਪਰਮੇਸ਼ਵਰ ਤੁਹਾਨੂੰ 2 ਭੇਡਾਂ ਦੇਵੇਗਾ ਤਾਂ, ਹੈਲੋ ਬ੍ਰਦਰ, ਜ਼ਿਆਦਾ ਨਾ ਬੋਲੋ। ਕਿਉਂ, ਕੀ ਹੋਇਆ? ਕਿਉਂ? ਮੇਰੇ ਕੋਲ 2 ਭੇਡਾਂ ਇਸ ਲਈ। ਯਾਨੀ ਅਰਥ ਕੀ ਆ? ਉਹਦੇ ਕੋਲ 2 ਭੇਡਾਂ ਹੈ। 2 ਵਿੱਚੋਂ ਕਿੰਨੀਆਂ ਭੇਡਾਂ ਦੇਣੀਆਂ ਹੈ? ਇੱਕ ਭੇਡ ਦੇਣੀ ਆ। ਕੀ ਕਿਹਾ ਜਾਣਦੇ ਹੋ? ਇਹਨਾਂ 2 ਭੇਡਾਂ ਦੇ ਬਾਰੇ ਕੋਈ ਗੱਲ ਨਾ ਕਰਿਓ, ਸਮਝੇ? ਯਾਨੀ ਅਰਥ ਕੀ ਆ? ਇਸ ਸਮੇਂ ਨਹੀਂ ਆ, ਇਸੇ ਲਈ ਜੇ 100 ਭੇਡਾਂ ਪਰਮੇਸ਼ਵਰ ਦਵੇ ਤਾਂ ਦਿੱਤੀਆਂ ਨਹੀਂ ਆ ਨਾ, ਨਹੀਂ ਦਿੱਤੀਆਂ ਹੈ ਨਾ, ਇਸ ਲਈ 50 ਦਵਾਂਗਾ, ਹੁਣ ਤੇ ਇੱਕ ਵੀ ਨਹੀਂ ਦਵਾਂਗਾ। ਐਸੇ ਲੋਕ ਨਹੀਂ ਆ ਕਵਾਂਗੇ। ਇਹ ਆਤਮਿਕਤਾ ਨਹੀਂ ਆ ਪਿਆਰਿਓ। ਤੁਸੀਂ ਵਿਸ਼ਵਾਸ ਕਰੋ, ਮੈਂ ਇਹ ਜ਼ਮੀਨ ਖਰੀਦਣੀ ਸੀ ਅਤੇ ਮੇਰੇ ਕੋਲ ਇਹਦੇ ਲਈ ਪੈਸੇ ਨਹੀਂ ਸੀ। ਕੀ ਕਰਨਾ ਸਮਝ ਨਹੀਂ ਆ ਰਿਹਾ ਸੀ। ਉਹ ਭਾਈ ਖੁਸ਼ੀ ਦੇ ਨਾਲ ਕਹਿਣ ਲੱਗਾ, ਪਾਸਟਰ ਜੀ, ਜਿਹੜੀ ਜ਼ਮੀਨ ਲਈ ਤੁਸੀਂ ਪ੍ਰਾਰਥਨਾ ਕੀਤੀ, ਮੈਂ ਜਿੰਨਾ ਸੋਚਿਆ ਉਹਦੇ ਤੋਂ ਦੁੱਗਣੇ ਦਾਮ 'ਚ ਉਹ ਵਿਕ ਗਈ। ਬੜੀ ਖੁਸ਼ੀ ਦੀ ਗੱਲ ਹੈ, ਧੰਨਵਾਦ ਤੁਹਾਡੀ ਪ੍ਰਾਰਥਨਾ ਲਈ। ਬਸ ਇਹੀ ਕਹਿੰਦਾ ਹੈ, ਅੱਗੇ ਕੁਝ ਨਹੀਂ ਬੋਲਦਾ। ਇਹ ਕੀ ਹੈ ਤੁਸੀਂ ਦੱਸੋ, ਬੋਲੋ। 10% ਦੇਣ ਲਈ ਕਹਿ ਰਿਹਾ, ਹੁਣ ਕੁਝ ਬੋਲਦਾ ਨਹੀਂ। ਕਦੋਂ ਦੇਣ ਲਈ ਕਿਹਾ ਸੀ? ਜਦ ਉਹਨੇ ਕਿਹਾ ਸੀ, ਜਦ ਉਹਦੇ ਕੋਲ ਨਹੀਂ ਆ। ਹੁਣ ਉਹਦੇ ਕੋਲ ਹੈ, ਇਸ ਲਈ ਨਹੀਂ ਦੇ ਰਿਹਾ। ਇਹ ਆਤਮਿਕਤਾ ਕਵਾਂਗੇ? ਬੋਲੋ। ਇੱਕ ਕੌੜਾ ਦੁੱਖ ਪਿਆਰਿਓ, ਜਦ ਵੀ ਉਹਦੇ ਬਾਰੇ ਮੈਂ ਸੋਚਦਾ ਹਾਂ ਦੁੱਖ ਲੱਗਦਾ ਹੈ। ਜਦ ਨਹੀਂ ਸੀ ਕਹਿੰਦਾ ਦਵਾਂਗਾ, ਅਤੇ ਜਦ ਉਹਦੇ ਕੋਲ ਸੀ ਦੇਣ ਦਾ ਮਨ ਨਹੀਂ ਆ। ਐਸੇ ਸਮੇਂ ਤੇ ਆਪਣੀ ਜ਼ਰੂਰਤ ਦੇ ਅਨੁਸਾਰ ਮੈਂ ਚਿੱਠੀ ਲਿਖੀ, ਈਮੇਲ ਭੇਜੀ, ਬ੍ਰਦਰ, ਮੈਂ ਸਿਰਫ ਤੁਹਾਨੂੰ ਬੇਨਤੀ ਕਰ ਰਿਹਾ ਹਾਂ, ਇੱਕ ਵਾਰ ਤੁਹਾਨੂੰ ਸਿਰਫ ਯਾਦ ਕਰਵਾ ਰਿਹਾ ਹਾਂ। ਤੁਸੀਂ ਕਿਹਾ ਸੀ ਜੇ ਤੁਹਾਡੀ ਜ਼ਮੀਨ ਵਿਕੇਗੀ ਤਾਂ 10ਵਾਂ ਹਿੱਸਾ ਦਵਾਂਗਾ, ਇਸ ਲਈ ਮੈਂ ਤੁਹਾਨੂੰ ਸਿਰਫ ਯਾਦ ਹੀ ਕਰਵਾ ਰਿਹਾ ਹਾਂ। ਇਸ ਤਰ੍ਹਾਂ ਮੈਂ ਮੈਸੇਜ ਭੇਜਿਆ। ਵਾਪਸ ਮੈਨੂੰ ਉੱਤਰ ਮਿਲਿਆ, ਬ੍ਰਦਰ, ਤੁਹਾਨੂੰ ਗਲਤਫਹਿਮੀ ਹੋ ਗਈ ਆ। ਕੀ ਕਹਿ ਰਿਹਾ ਹੋ ਗਈ ਆ?
ਤੁਹਾਨੂੰ ਗਲਤਫਹਿਮੀ ਹੋ ਗਈ ਆ ਬ੍ਰਦਰ, ਮੈਂ ਦਸ਼ਵਾਂਸ਼ ਦਵਾਂਗਾ ਇਸ ਤਰ੍ਹਾਂ ਕਦੇ ਨਹੀਂ ਕਿਹਾ ਬ੍ਰਦਰ। ਕਹਿਣ ਲੱਗਾ, ਇਸ ਤੋਂ ਪਹਿਲਾਂ ਈਮੇਲ ਭੇਜੀ ਸੀ ਨਾ, ਉਹਦੇ ਵਿੱਚ ਉਹ ਗੱਲ ਲਿਖੀ ਸੀ ਨਾ, ਕੱਟ ਐਂਡ ਪੇਸਟ ਕਰਕੇ ਮੈਂ ਤੁਹਾਡੇ ਦਸ਼ਮਾਂਸ਼ ਦੇ ਲਈ ਨਹੀਂ, ਮੈਂ ਜੋ ਤੁਹਾਡਾ ਭੇਜਿਆ ਈਮੇਲ ਭੇਜ ਰਿਹਾ ਉਹ ਤੁਹਾਡੇ ਦਸ਼ਮਾਂਸ਼ ਦੇ ਲਈ ਨਹੀਂ ਆ, ਮੈਨੂੰ ਤੁਸੀਂ ਝੂਠਾ ਨਾ ਠਹਿਰਾਓ। ਕੱਟ ਐਂਡ ਪੇਸਟ ਕਰਕੇ ਮੈਂ ਉਹੀ ਈਮੇਲ ਭੇਜ ਦਿੱਤੀ। ਉਹ ਵਿਅਕਤੀ ਮੇਰੇ ਲਈ ਇੱਕ ਕੌੜੀ ਯਾਦ ਬਣ ਕੇ ਰਹਿ ਗਿਆ। ਭੈਣੋ ਅਤੇ ਭਰਾਵੋ, ਸਾਡੇ ਜੀਵਨ 'ਚ ਕਈ ਲੋਕ ਕੌੜੀਆਂ ਯਾਦਾਂ ਛੱਡ ਗਏ ਹੋਣਗੇ, ਇਹ ਠੀਕ ਆ, ਪਰ ਤੁਸੀਂ ਕਿਸੇ ਦੇ ਜੀਵਨ 'ਚ ਕੌੜੀ ਯਾਦ ਦੇ ਰੂਪ ਦੇ ਵਿੱਚ, ਤਜਰਬੇ ਦੇ ਰੂਪ 'ਚ, ਬੋਲੋ, ਉੱਚੀ ਬੋਲੋ, ਨਹੀਂ ਰਹਿਣਾ ਹੈ। ਸੁਣ ਰਹੇ ਹੋ ਭੈਣੋ ਅਤੇ ਭਰਾਵੋ? ਇੱਕ ਦਿਨ ਇੱਕ ਭਾਈ ਮੇਰੇ ਕੋਲ ਆਇਆ, ਆ ਕੇ ਕਹਿਣ ਲੱਗਾ, ਪਾਸਟਰ ਜੀ ਤੁਹਾਡਾ ਹੀ ਆਦਮੀ ਆ, ਤੁਹਾਡਾ ਹੀ ਆਦਮੀ ਆ, 5 ਲੱਖ ਰੁਪਏ ਲੈ ਲਏ ਆ। ਇਹ ਸੁਣ ਕੇ ਮੈਂ ਬੜਾ ਪਰੇਸ਼ਾਨ ਹੋਇਆ। ਤੁਹਾਡਾ ਆਦਮੀ ਕਹਿਣ ਤੇ ਕੌਣ ਆ? ਉਸ ਸਮੇਂ ਮੇਰੇ ਬੱਚੇ ਬਹੁਤ ਛੋਟੇ ਸੀ, 10 ਸਾਲ ਦੇ, 13 ਸਾਲ ਦੇ ਸੀ। ਤੁਹਾਡਾ ਹੀ ਆਦਮੀ ਕਹਿਣ ਤੇ ਮੈਂ ਡਰ ਗਿਆ। ਇੰਨੇ ਛੋਟੇ ਬੱਚਿਆਂ ਨੇ 5 ਲੱਖ ਕਿਵੇਂ ਲੈ ਲਿਆ? ਮੈਂ ਸੋਚਿਆ, ਰੁਕੋ ਰੁਕੋ ਬ੍ਰਦਰ, ਇੰਨੀ ਚਿੰਤਾ ਨਾ ਕਰੋ। ਤੁਹਾਡਾ ਆਦਮੀ ਕਹਿਣ ਤੇ ਕੌਣ ਆ? ਉਹੀ ਜੀ ਤੁਹਾਡਾ ਹੀ ਆਦਮੀ ਆ। ਤੁਹਾਡਾ ਹੀ ਆਦਮੀ ਕਹਿਣ ਤੇ ਕੌਣ ਆ? ਉਹੀ ਜੀ ਤੁਹਾਡਾ ਕ੍ਰਿਸਚਨ ਆਦਮੀ। ਉਹ ਸਾਡਾ ਕ੍ਰਿਸਚਨ ਆ। ਹਾਂ, ਤਾਂ ਫਿਰ ਦੱਸੋ ਕੀ ਹੋਇਆ? ਕੁਝ ਨਹੀਂ ਬ੍ਰਦਰ, ਉਹਨੇ ਬੜਾ ਭਰੋਸਾ ਦਿਲਵਾਇਆ, ਬੜਾ ਵਿਸ਼ਵਾਸ ਦਿਲਵਾਇਆ, ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕੀਤੀਆਂ। ਜਾਣਦੇ ਹੋ, 6 ਮਹੀਨੇ 'ਚ 5 ਲੱਖ ਲੈ ਕੇ ਕਹਿੰਦਾ 10 ਲੱਖ ਦਵਾਂਗਾ। ਮੈਂ ਵਿਸ਼ਵਾਸ ਕਰਕੇ 5 ਲੱਖ ਦਿੱਤੇ ਅਤੇ ਤਾਲਾ ਲਾ ਕੇ ਉਹ ਚਲਾ ਗਿਆ। ਤੁਹਾਡਾ ਹੀ ਆਦਮੀ ਆ, ਫਿਰ ਤੋਂ ਕਹਿ ਰਿਹਾ ਤੁਹਾਡਾ ਆਦਮੀ ਆ। ਯਾਨੀ ਉਹਦੇ ਕਹਿਣ ਦਾ ਭਾਵ ਇਹ ਸੀ ਕਿ ਮੈਂ ਮਸੀਹਾਂ ਦਾ ਪ੍ਰਚਾਰਕ ਆ, ਇਸ ਲਈ ਮੈਂ ਮਸੀਹ ਲੋਕਾਂ ਦਾ ਅਗੂਆ ਹਾਂ ਅਤੇ ਉਹਨਾਂ ਨੂੰ ਸਿੱਖਿਆ ਦਿੰਦਾ ਹਾਂ। ਜੇਕਰ ਉਹ ਮੈਨੂੰ ਕਹੇਗਾ ਤਾਂ ਕਿ ਮੈਂ ਉਹਦੀ ਮਦਦ ਕਰ ਸਕਾਂ, ਮੈਂ ਉਹਦੇ ਲਈ ਪ੍ਰਾਰਥਨਾ ਕਰਾਂ ਅਤੇ ਉਹ ਪੈਸੇ ਵਾਪਸ ਕਰ ਦੇਵੇਗਾ। ਦੂਜੇ ਇਨਸਾਨ ਦੇ ਜੀਵਨ 'ਚ ਇੱਕ ਮਸੀਹ ਵਿਅਕਤੀ ਕੌੜੀ ਯਾਦ ਦੇ ਰੂਪ 'ਚ ਰਹਿ ਗਿਆ। ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਅਤੇ ਭਰਾਵੋ, ਕਿਰਪਾ ਕਰਕੇ ਧਿਆਨ ਦਿਓ। ਅੱਜ ਸਾਡੇ ਵਿੱਚੋਂ ਕੋਈ ਦੂਸਰਿਆਂ ਦੇ ਜੀਵਨ 'ਚ ਕੋਈ ਵੀ ਕੌੜੀ ਯਾਦ ਦੇ ਰੂਪ 'ਚ ਰਹਿ ਗਿਆ ਹੋਏ, ਐਸਾ ਕੋਈ ਹੈ? ਹੈ। ਇੱਕ ਭੈਣ ਆ ਕੇ ਕਹਿਣ ਲੱਗੀ, ਪਾਸਟਰ ਜੀ ਮੈਂ ਉੱਧਾਰ ਪਾ ਲਿਆ, ਸ੍ਰਿਸ਼ਟੀਕਰਤਾ ਕੌਣ ਹੈ ਮੈਂ ਜਾਣ ਗਈ ਹਾਂ, ਲੇਕਿਨ ਜੋ ਮੈਨੂੰ ਉੱਧਾਰ 'ਚ ਲੈ ਕੇ ਆਇਆ ਉਹ ਲੜਕੇ ਨੇ ਮੈਨੂੰ ਵਿਸ਼ਵਾਸ ਦਿਲਵਾਇਆ। ਬੜੇ ਆਤਮਿਕ ਹੋ ਕੇ ਉਸਨੇ ਗੱਲਬਾਤ ਕੀਤੀ, ਬੜੇ ਵਧੀਆ ਵਿਅਕਤੀ ਦੇ ਰੂਪ 'ਚ ਗੱਲ ਕੀਤੀ। ਉਹਦੀ ਆਤਮਿਕਤਾ ਅਤੇ ਉਹਦਾ ਜੀਵਨ ਵੇਖ ਕੇ ਮੈਂ ਉਹਦੇ ਆ ਕਹਿਣ ਤੇ ਮੈਂ ਭਵਨ ਦੇ ਵਿੱਚ ਆਈ। ਆਉਣ ਤੋਂ ਬਾਅਦ ਮੈਂ ਤੁਹਾਡੇ ਵਚਨ ਦੇ ਦੁਆਰਾ ਉੱਧਾਰ ਪਾਇਆ, ਇਹ ਸਭ ਤਾਂ ਠੀਕ ਆ ਪਾਸਟਰ ਜੀ, ਉਹ ਵਿਅਕਤੀ ਮੇਰੇ ਜੀਵਨ 'ਚ ਇੱਕ ਕੌੜੀ ਯਾਦ ਬਣ ਗਿਆ। ਵਿਸ਼ਵਾਸ ਦਿਲਾਇਆ, ਆਤਮਿਕ ਗੱਲਾਂ ਕੀਤੀਆਂ, ਆਤਮਿਕ ਵੀ ਵਿਖਿਆ। ਉਸ ਤੋਂ ਬਾਅਦ ਮੈਨੂੰ ਕਬਜ਼ੇ 'ਚ ਕਰ ਲਿਆ, ਮੇਰੇ ਨਾਲ ਪਾਪ ਕਰਕੇ ਮੈਨੂੰ ਛੱਡ ਗਿਆ। ਪਰਮੇਸ਼ਵਰ ਦੀ ਹਜ਼ੂਰੀ 'ਚ ਆਉਂਦੇ ਹੋਏ ਵੀ ਇਸ ਤਰ੍ਹਾਂ ਲੜਕੀਆਂ ਦੇ ਜੀਵਨ ਦੇ ਨਾਲ ਖੇਡਣਾ, ਇਹ ਕਿੱਥੋਂ ਤੱਕ ਭਲਾ ਹੈ ਪਾਸਟਰ ਜੀ? ਪਿਆਰੇ, ਕੋਈ ਹੈ ਐਸਾ ਜਿਸ ਲੜਕੇ ਨੇ ਵਿਸ਼ਵਾਸ ਕੀਤਾ, ਜਿਸ ਲੜਕੀ ਨੇ ਵਿਸ਼ਵਾਸ ਕੀਤਾ, ਉਹਨਾਂ ਨੂੰ ਧੋਖਾ ਦੇਣ ਵਾਲਾ ਕੋਈ ਧੋਖੇਬਾਜ਼ ਹੈ ਇਸ ਜਗ੍ਹਾ ਤੇ? ਤੁਸੀਂ ਕੀ ਕਰ ਰਹੇ ਹੋ ਜਾਣਦੇ ਹੋ? ਇੱਕ ਕੌੜੇ ਯਾਦ ਨੂੰ, ਇੱਕ ਕੌੜੇ ਬੀਜ ਨੂੰ ਉਹਨਾਂ ਦੇ ਜੀਵਨ 'ਚ ਬੋ ਰਹੇ ਆ। ਤੁਹਾਡੇ ਮਰਨ ਤੱਕ ਉਹਨਾਂ ਦੀਆਂ ਯਾਦਾਂ 'ਚ ਤੁਸੀਂ ਇੱਕ ਕੌੜੀ ਯਾਦ ਦੇ ਰੂਪ 'ਚ ਰਹਿ ਜਾਓਗੇ। ਅਮਾਲੇਕੀਆਂ ਦੇ ਬਾਰੇ ਪਰਮੇਸ਼ਵਰ ਕਹਿ ਰਹੇ ਆ, ਮੇਰੀ ਪ੍ਰਜਾ ਸੁਣੋ, ਅਮਾਲੇਕੀਆਂ ਨੇ ਜੋ ਕੀਤਾ ਉਹ ਮੈਨੂੰ ਯਾਦ ਆ। ਇੱਕ ਕੌੜੀ ਯਾਦ ਉਹ ਮੇਰੇ ਮਨ ਦੇ ਵਿੱਚ ਛੱਡ ਗਏ। ਭੈਣੋ ਅਤੇ ਭਰਾਵੋ ਸੁਣੋ, ਇਨਸਾਨਾਂ ਦੇ ਮਨਾਂ 'ਚ ਜੇ ਤੁਸੀਂ ਕੌੜੀ ਯਾਦ ਦੇ ਰੂਪ 'ਚ ਰਹਿ ਗਏ, ਕੁਝ ਨਾ ਕੁਝ ਨੁਕਸਾਨ ਹੁੰਦਾ ਹੈ। ਲੇਕਿਨ ਪਰਮੇਸ਼ਵਰ ਦੇ ਮਨ 'ਚ ਜੇ ਤੁਹਾਡਾ ਜੀਵਨ ਜੇ ਇੱਕ ਕੌੜੀ ਯਾਦ ਰਹਿ ਗਿਆ ਤਾਂ ਫਿਰ ਕੀ ਹੋਏਗਾ? ਤੁਹਾਡੇ ਹਾਲ ਕੀ ਹੋਣਗੇ? ਜੇ ਕੌੜੀ ਯਾਦ ਨੂੰ ਅਸੀਂ ਚੰਗੀ ਯਾਦ 'ਚ ਬਦਲਣਾ ਹੈ ਤਾਂ ਤੁਸੀਂ ਕੁਝ ਕਰ ਸਕਦੇ ਹੋ? ਦੱਸੋ ਕੀ ਕਰ ਸਕਦੇ ਹੋ? ਬੋਲੋ ਕੀ ਕਰੋਗੇ? ਮੈਂ ਦੱਸਿਆ, ਸੁਣਿਆ ਨਾ? ਅੱਜ ਤੋਂ 20-25 ਸਾਲ ਪਹਿਲਾਂ ਜਿਸ ਨੇ ਮੇਰੇ ਵੱਲੋਂ ਗੱਲ ਕਰਨੀ ਸੀ, ਉਹ ਜੋ ਮੇਰੇ ਵਿਰੁੱਧ ਗੱਲ ਕਰਨ ਦੇ ਲਈ ਆਏ ਸੀ, ਉਹਨਾਂ ਦੇ ਨਾਲ ਮਿਲ ਕੇ ਮੇਰਾ ਵਿਰੋਧ ਕਰਨ ਆਇਆ। ਦੱਸਿਆ ਨਾ? ਪਤਾ ਨਹੀਂ ਕਿਉਂ ਮੈਨੂੰ ਲੱਗਿਆ ਕਿ ਫੋਨ ਕਰਕੇ ਗੱਲ ਕਰਾਂ। ਲਗਭਗ 20-25 ਸਾਲ ਤੋਂ ਬਾਅਦ ਮੈਂ ਫੋਨ ਕੀਤਾ। ਕਿੰਨੇ ਸਾਲ ਤੋਂ ਬਾਅਦ ਫੋਨ ਕੀਤਾ? 20 ਸਾਲਾਂ ਬਾਅਦ ਮੈਂ ਫੋਨ ਕੀਤਾ। ਹੈਲੋ ਬ੍ਰਦਰ, ਤੁਸੀਂ ਠੀਕ ਹੋ? ਮੈਂ ਪੁੱਛਿਆ। ਉਹ ਕਹਿੰਦਾ, ਕੌਣ ਹੋ ਤੁਸੀਂ? ਮੈਂ ਸਤੀਸ਼ ਕੁਮਾਰ ਬੋਲ ਰਿਹਾ ਹਾਂ। ਕਿਹੜਾ ਸਤੀਸ਼ ਕੁਮਾਰ? ਕਹਿੰਦਾ, ਤੁਸੀਂ ਜਿਹਨੂੰ ਜਾਣਦੇ ਹੋ ਉਹੀ ਸਤੀਸ਼ ਕੁਮਾਰ। ਮੈਂ ਕਿਹਾ, ਮੈਂ ਕਈ ਸਤੀਸ਼ ਕੁਮਾਰਾਂ ਨੂੰ ਜਾਣਦਾ ਹਾਂ ਜੀ। ਇਸ ਤਰ੍ਹਾਂ ਕਿਹਾ। ਵਿਜੇਵਾੜਾ 'ਚ ਇੱਕ ਸਤੀਸ਼ ਆ, ਕੜਪਾ 'ਚ ਇੱਕ ਸਤੀਸ਼ ਆ। ਇਹ ਕਹਿਣ ਲੱਗਾ, ਉਹਨਾਂ ਵਿੱਚੋਂ ਕੋਈ ਨਹੀਂ ਆ ਜੋ ਤੁਹਾਡਾ ਬੜਾ ਜਾਣ ਪਹਿਚਾਣ ਦਾ ਹੈ। ਹਾਂ, ਜੋ ਤੁਹਾਡੇ ਨਾਲ ਬੜਾ ਘੁੰਮਿਆ, ਤੁਹਾਡੇ ਨਾਲ ਮਿਲ ਕੇ ਸੇਵਾ ਕੀਤੀ, ਉਹੀ ਜੋ ਮਿਲ ਕੇ ਚੱਲਿਆ, ਜਿਹਨੇ ਮਿਲ ਕੇ ਸੇਵਾ ਕੀਤੀ, ਉਹ ਸਤੀਸ਼ ਕੁਮਾਰ ਕੌਣ ਆ? ਕੌਣ ਆ? ਉਹਨੇ ਪਹਿਚਾਣਿਆ ਨਹੀਂ ਪਿਆਰਿਓ। ਹੁਣ ਕੋਈ ਫਾਇਦਾ ਨਹੀਂ ਹੈ ਸੋਚ ਕੇ। ਮੈਂ ਕਿਹਾ, ਮੈਂ calvary temple ਦਾ ਸਤੀਸ਼ ਕੁਮਾਰ ਹਾਂ। ਇਸ ਤਰ੍ਹਾਂ ਕਿਹਾ। ਉਸ ਪਾਸਿਓਂ ਕੋਈ ਆਵਾਜ਼ ਨਹੀਂ, ਕੋਈ ਸਾਊਂਡ ਨਹੀਂ, ਕੋਈ ਆਵਾਜ਼ ਨਹੀਂ ਆਈ। ਸੱਚਮੁੱਚ calvary temple ਦੇ ਸਤੀਸ਼ ਕੁਮਾਰ ਹੋ? ਹਾਂ ਬ੍ਰਦਰ, ਮੈਂ ਹੀ ਬੋਲ ਰਿਹਾ ਹਾਂ। ਮੈਨੂੰ ਮਾਫ ਕਰੋਗੇ? ਕੀ ਕਹਿ ਰਿਹਾ? ਮੈਨੂੰ ਮਾਫ ਕਰੋਗੇ? ਜਾਣੇ ਅਣਜਾਣੇ 'ਚ ਮੈਂ ਬੁਰਾ ਕੀਤਾ। ਉਦੋਂ ਤੋਂ ਹਜੇ ਤੱਕ ਮੈਂ ਕਈ ਵਾਰ ਸੋਚਿਆ ਕਿ ਮੈਂ ਤੁਹਾਡੇ ਕੋਲ ਆਵਾਂ। ਮੈਂ ਜੋ ਕੀਤਾ ਉਹ ਗਲਤ ਹੈ, ਉਹ ਮੈਂ ਮੰਨਣਾ ਹੈ। ਮੈਂ ਕਈ ਵਾਰ ਸੋਚਿਆ ਪਰ ਹਿੰਮਤ ਨਹੀਂ ਹੋਈ, ਆ ਨਹੀਂ ਪਾਇਆ। ਮੈਨੂੰ ਮਾਫ ਕਰੋਗੇ? ਪਿਆਰਿਓ, ਯਾਦ ਰੱਖੋ, ਜੋ ਇੱਕ ਕੌੜਾ ਤਜਰਬਾ ਮੇਰੇ ਜੀਵਨ ਦੇ ਵਿੱਚ ਛੱਡ ਗਿਆ, ਉਹੀ ਭਰਾ ਉਸ ਕੌੜੇ ਤਜਰਬੇ ਨੂੰ ਕਿਵੇਂ ਚੰਗੇ ਤਜਰਬੇ 'ਚ ਬਦਲ ਗਿਆ ਜਾਣਦੇ ਹੋ? ਉਸਨੇ ਮਾਫੀ ਜਦ ਮੰਗੀ, ਉਦੋਂ ਉਸ ਕੌੜੇ ਤਜਰਬੇ ਨੂੰ ਮਿੱਠੇਪਨ 'ਚ ਬਦਲਤਾ। ਭੈਣੋ ਤੇ ਭਰਾਵੋ, ਅੱਜ ਮੈਂ ਤੁਹਾਨੂੰ ਪੁੱਛ ਰਿਹਾ ਹਾਂ, ਕੀ ਤੁਸੀਂ ਕਿਸੇ ਦੇ ਜੀਵਨ 'ਚ ਕੌੜੀ ਯਾਦ ਦੇ ਰੂਪ 'ਚ ਬਣ ਗਏ ਹੋ? ਸੋਚ ਕੇ ਵੇਖੋ, ਜਾਣੇ ਅਣਜਾਣੇ 'ਚ ਕੀ ਤੁਸੀਂ ਕਿਸੇ ਨੂੰ ਧੋਖਾ ਦਿੱਤਾ ਹੈ? ਜਾਣੇ ਅਣਜਾਣੇ 'ਚ ਕਿਸੇ ਨੂੰ ਦਗਾ ਦਿੱਤਾ ਹੈ ਜਾਂ ਜਾਣਬੁੱਝ ਕੇ ਦਗਾ ਦਿੱਤਾ? ਪੈਸੇ ਲੈ ਕੇ ਨਾ ਮੋੜੇ, ਐਸਾ ਕੀਤਾ ਹੋਏਗਾ। ਕੋਈ ਚੀਜ਼ ਜਾਂ ਕੋਈ ਹੋਰ ਸਾਧਨ ਲੈ ਕੇ ਇਸ ਤਰ੍ਹਾਂ ਧੋਖਾ ਦਿੱਤਾ ਹੋਏਗਾ। ਇੱਕ ਵਾਰ ਸੋਚੋ, ਤੁਹਾਡਾ ਜੀਵਨ ਕਿਸੇ ਦੇ ਮਨ 'ਚ ਕੌੜੀ ਯਾਦ ਦੇ ਰੂਪ 'ਚ ਰਵੇ, ਇਹ ਤੁਹਾਡੇ ਲਈ ਭਲਾ ਨਹੀਂ ਆ। ਹੁਣ ਤੁਸੀਂ ਕਿੱਡੇ ਵੱਡੇ ਵੀ ਸੇਵਕ ਹੋ ਸਕਦੇ ਹੋ, ਧਰਮੀ ਹੋ ਸਕਦੇ ਹੋ ਜਾਂ ਫਿਰ ਸੰਤ ਹੋ ਸਕਦੇ ਹੋ, ਲੇਕਿਨ ਜੇ ਉਸ ਫਲਾਣੇ ਵਿਅਕਤੀ ਦੇ ਕੋਲ ਜਾਓਗੇ ਤਾਂ ਉਹ ਵਿਅਕਤੀ ਤੁਹਾਡੇ ਬਾਰੇ ਕੀ ਕਹੇਗਾ ਜਾਣਦੇ ਹੋ? ਹਾਂ ਠੀਕ ਆ, ਹੁਣ ਬੜਾ ਮਹਾਨ ਆਤਮਿਕ ਹੈ, ਮਹਾਨ ਆਫੀਸਰ ਆ, ਉੱਚੇ ਅਹੁਦੇ ਤੇ ਆ, ਲੇਕਿਨ ਕੀ ਕੀਤਾ ਜਾਣਦੇ ਹੋ? ਐਸੇ ਕੌੜੇ ਤਜਰਬਿਆਂ ਨੂੰ ਬਾਰ-ਬਾਰ ਯਾਦ ਕਰੇਗਾ। ਉਹ ਵਿਅਕਤੀ ਇਸ ਤਰ੍ਹਾਂ ਯਾਦ ਨਾ ਕਰੇ, ਇਸ ਤਰ੍ਹਾਂ ਕੌੜਾ ਤਜਰਬਾ ਜੇ ਮਿੱਠੇਪਨ 'ਚ ਬਦਲਣਾ ਹੈ ਤਾਂ ਤੁਸੀਂ ਕੀ ਕਰਨਾ? ਬੋਲੋ, ਮੇਲ ਮਿਲਾਪ ਕਰਨਾ ਹੈ। ਸਮਝ ਗਏ ਹੋ? ਇੱਕ ਵਾਰ ਸੋਚੋ, ਜੇ ਤੁਹਾਡੇ ਜੀਵਨ 'ਚ ਜੇ ਤੁਸੀਂ ਕਿਸੇ ਨਾਲ ਮੇਲ ਮਿਲਾਪ ਕਰਨਾ ਹੈ ਤਾਂ ਜਾ ਕੇ ਮੇਲ ਮਿਲਾਪ ਕਰੋ। ਉਹ ਤੁਹਾਡੇ ਤੋਂ ਦੂਰ ਕਿਉਂ ਹੋ ਗਏ? ਤੁਸੀਂ ਉਹਨਾਂ ਤੋਂ ਦੂਰ ਕਿਉਂ ਹੋ ਗਏ? ਕਿਉਂ ਗੱਲਬਾਤ ਬੰਦ ਹੋ ਗਈ? ਸ਼ਾਇਦ ਤੁਸੀਂ ਬੁਰਾ ਕਰਕੇ ਦੂਰ ਹੋ ਗਏ ਹੋਵੋਗੇ।
ਤੁਸੀਂ ਇੱਕ ਕੌੜੇ ਯਾਦ ਦੇ ਰੂਪ 'ਚ ਰਹਿ ਗਏ ਹੋਵੋਗੇ ਅਤੇ ਇੱਕ ਸਮਾਂ ਸੀ ਤੁਸੀਂ ਇਕੱਠੇ ਘੁੰਮ ਰਹੇ ਹੋਵੋਗੇ, ਇੱਕ ਸਮੇਂ ਇਕੱਠੇ ਰਹੇ ਸੀ ਅਤੇ ਇੱਕ ਸਮੇਂ ਇੱਕ ਹੀ ਪਲੇਟ ਦੇ ਵਿੱਚ ਭੋਜਨ ਕੀਤਾ ਸੀ, ਇੱਕ ਸਮੇਂ ਇਕੱਠੇ ਮਿਲ ਕੇ ਸੇਵਾ ਕੀਤੀ, ਪਰ ਅੱਜ ਜੇ ਤੁਸੀਂ ਉਹਨਾਂ ਦੇ ਜੀਵਨ 'ਚ ਇੱਕ ਕੌੜੀ ਯਾਦ ਬਣ ਕੇ ਰਹਿ ਗਏ ਹੋ ਤਾਂ ਇਹ ਤੁਹਾਡੇ ਲਈ ਠੀਕ ਨਹੀਂ ਆ। ਪ੍ਰਭੂ 'ਚ ਬੇਨਤੀ ਕਰਦਾ ਹਾਂ, ਸਾਡੇ ਜੀਵਨ 'ਚ ਕਈ ਵਾਰ ਦੂਜਿਆਂ ਦੇ ਕਾਰਨ ਕੌੜੇ ਤਜਰਬੇ ਹੋ ਸਕਦੇ ਆ, ਪਰ ਦੂਜਿਆਂ ਦੇ ਜੀਵਨ 'ਚ ਤੁਸੀਂ ਕੌੜੇ ਤਜਰਬੇ ਦੇ ਰੂਪ 'ਚ ਕਦੇ ਵੀ ਬਣਨਾ ਨਹੀਂ ਆ। ਤਾਂ ਕੀ ਕਰਨਾ ਹੈ? ਜੇ ਤੁਸੀਂ ਆਪਣੇ ਜੀਵਨ 'ਚ ਕਿਸੇ ਨਾਲ ਗਲਤ ਕੀਤਾ ਹੈ ਤਾਂ ਜੇ ਤੁਹਾਨੂੰ ਲੱਗੇ ਤਾਂ, ਜੇ ਤੁਹਾਡੇ ਮਨ 'ਚ ਇਸ ਤਰ੍ਹਾਂ ਆਵੇ ਤਾਂ ਮੇਲ ਮਿਲਾਪ ਕਰੋ। ਕਿਉਂ ਕਿਸੇ ਦੇ ਜੀਵਨ 'ਚ ਤੁਸੀਂ ਕੌੜੀ ਯਾਦ ਦੇ ਰੂਪ 'ਚ ਰਹੋ, ਇਹ ਸਹੀ ਨਹੀਂ ਆ। ਇਸ ਲਈ ਮੇਲ ਮਿਲਾਪ ਕਰ ਲਓ। ਬ੍ਰਦਰ, ਮੇਰੇ ਤੋਂ ਗਲਤੀ ਹੋ ਗਈ, ਮੈਂ ਗਲਤ ਕੀਤਾ, ਮੈਂ ਜਾਣਬੁੱਝ ਕੇ ਬੁਰਾ ਕੀਤਾ, ਮੈਨੂੰ ਮਾਫ ਕਰੋ। ਇਸ ਤਰ੍ਹਾਂ ਜਾ ਕੇ ਮੇਲ ਮਿਲਾਪ ਕਰਨ ਤੇ ਕੀ ਹੋਏਗਾ ਤੁਸੀਂ ਜਾਣਦੇ ਹੋ? ਪਰਮੇਸ਼ਵਰ ਖੁਸ਼ ਹੋਵੇਗਾ। ਹੁਣ ਪਰਮੇਸ਼ਵਰ ਅਤੇ ਸਾਡੇ ਵਿਚਕਾਰ ਮੇਲ ਮਿਲਾਪ ਖਰਾਬ ਕਰਨ ਵਾਲਾ ਪਾਪ ਹੈ। ਜੇ ਪਰਮੇਸ਼ਵਰ ਨਾਲ ਮੇਲ ਮਿਲਾਪ ਕਰਨਾ ਤਾਂ ਕੀ ਕਰਨਾ ਹੈ? ਅਸੀਂ ਆਪਣੇ ਜੀਵਨ 'ਚ ਜੋ ਵੀ ਕੀਤਾ ਹੈ, ਹਰ ਪਾਪ ਨੂੰ ਕੀ ਕਰਨਾ? ਜਾ ਕੇ ਪਰਮੇਸ਼ਵਰ ਦੇ ਸਾਹਮਣੇ ਮੰਨ ਲੈਣਾ ਹੈ। ਪਤਾ ਨਹੀਂ ਤੁਸੀਂ ਜਾਣਦੇ ਹੋ ਕਿ ਨਹੀਂ, ਇੱਕ ਰਾਤ ਨੂੰ ਮੈਂ ਆਪਣੇ ਗੋਡਿਆਂ ਤੇ ਆ ਕੇ ਆਪਣੇ ਬਚਪਨ ਤੋਂ ਜਦੋਂ ਤੱਕ ਮੈਂ ਹੋਸ਼ ਸੰਭਾਲੀ ਆ, ਉਦੋਂ ਤੋਂ 7 ਸਾਲ ਦੀ ਉਮਰ ਤੋਂ ਮੈਂ ਹੋਸ਼ ਸੰਭਾਲੀ, ਉਸ ਤੋਂ ਪਹਿਲਾਂ ਪਤਾ ਨਹੀਂ ਸੀ। ਤੁਹਾਨੂੰ ਪਤਾ ਹੈ ਤਾਂ ਯਾਦ ਹੋਏਗਾ, 7 ਸਾਲ ਦੀ ਉਮਰ ਤੋਂ ਜਦੋਂ ਮੈਂ ਹੋਸ਼ ਸੰਭਾਲੀ, ਉਦੋਂ ਤੋਂ ਮੈਂ ਜੋ ਜੋ ਗਲਤੀਆਂ ਕੀਤੀਆਂ ਉਹ ਯਾਦ ਕਰਕੇ ਮੈਂ ਲਿਸਟ ਬਣਾਈ। 7 ਸਾਲ ਦੀ ਉਮਰ 'ਚ ਮੈਂ ਕੀ ਕੀਤਾ, 8 ਸਾਲ ਦੀ ਉਮਰ 'ਚ ਮੈਂ ਕੀ ਕੀਤਾ, 9 ਸਾਲ ਦੀ ਉਮਰ 'ਚ ਕੀ ਕੀਤਾ, 12 ਸਾਲ, 15 ਸਾਲ, 18 ਸਾਲ, 20 ਸਾਲ, 30 ਸਾਲ, ਹਰ ਇੱਕ ਸਾਲ ਨੂੰ ਯਾਦ ਕਰਦੇ ਹੋਏ ਮੈਂ ਜੋ ਜੋ ਗਲਤੀਆਂ ਕੀਤੀਆਂ, ਜੋ ਜੋ ਪਾਪ ਮੈਂ ਕੰਮ ਕੀਤੇ, ਕਿਸ ਤਰ੍ਹਾਂ ਮੈਂ ਪਰਮੇਸ਼ਵਰ ਨੂੰ ਦੁੱਖ ਦਿੱਤਾ। ਭੈਣੋ ਅਤੇ ਭਰਾਵੋ, ਹਰ ਇੱਕ ਗਲਤੀ ਮੈਂ ਲਿਖੀ, ਲਿਖ ਕੇ ਪ੍ਰਭੂ ਦੇ ਕੋਲ ਜਾ ਕੇ ਹਰ ਗਲਤੀ ਉਹਨਾਂ ਸਾਹਮਣੇ ਰੱਖ ਕੇ ਹੱਥ ਜੋੜ ਕੇ ਮਾਫੀ ਮੰਗੀ, ਪਿਤਾ, ਜਨਮ ਤੋਂ ਲੈ ਕੇ ਅੱਜ ਤੱਕ ਮੈਂ ਤੁਹਾਡੇ ਵਿਰੁੱਧ ਜੋ ਵੀ ਪਾਪ ਕੀਤੇ ਆ ਉਹਨਾਂ ਨੂੰ ਮਾਫ ਕਰ ਪਿਤਾ। ਇਹ ਕਹਿ ਕੇ ਮੈਂ ਆਪਣਾ ਹਿਸਾਬ ਪਰਮੇਸ਼ਵਰ ਦੇ ਸਾਹਮਣੇ ਸਹੀ ਕੀਤਾ, ਮਾਫੀ ਮੰਗੀ। ਜੇ ਕੱਲ ਦੇ ਦਿਨ ਤੁਸੀਂ ਇਸ ਪਾਪ ਨੂੰ ਨਹੀਂ ਮੰਨਿਆ, ਇਸ ਤਰ੍ਹਾਂ ਪਰਮੇਸ਼ਵਰ ਮੇਰੇ ਤੋਂ ਨਹੀਂ ਪੁੱਛੇਗਾ। ਸੋਚ ਕੇ ਹਰ ਇੱਕ ਪਾਪ ਨੂੰ ਯਾਦ ਕਰਕੇ, ਲਿਖ ਕੇ, ਹਰ ਇੱਕ ਪਾਪ ਲਈ ਮਾਫੀ ਮੰਗ ਕੇ ਉਸ ਨੂੰ ਮਿਟਾ ਦਿੱਤਾ। ਮਾਫੀ ਮੰਗ ਕੇ ਕੱਟ ਦਿੱਤੇ, ਮਾਫੀ ਮੰਗ ਕੇ ਕੱਟ ਦਿੱਤੇ। ਕਾਰਨ ਇਹ ਕਿ ਮੈਂ ਆਪਣੇ ਪਰਮੇਸ਼ਵਰ ਦੇ ਮਨ 'ਚ ਇੱਕ ਕੌੜੀ ਯਾਦ ਦੇ ਰੂਪ 'ਚ ਨਹੀਂ ਰਹਿਣਾ। ਮੈਂ ਪੁੱਛਦਾ ਹਾਂ ਭੈਣੋ ਅਤੇ ਭਰਾਵੋ, ਸਾਡੇ ਵਿਚਕਾਰ ਕੋਈ ਹੈ ਜੋ ਪਰਮੇਸ਼ਵਰ ਦੇ ਜੀਵਨ 'ਚ ਕੌੜੀ ਯਾਦ ਦੇ ਰੂਪ 'ਚ ਰਹਿ ਗਿਆ ਹੋਵੇ? ਪਰਮੇਸ਼ਵਰ ਦੇ ਮਨ 'ਚ ਜੋ ਤੁਸੀਂ ਕੌੜੀ ਯਾਦ ਦੇ ਰੂਪ 'ਚ ਰਹਿ ਗਏ ਹੋ, ਜੇ ਉਸ ਨੂੰ ਭਲਾਈ 'ਚ ਬਦਲਣਾ ਹੈ ਤਾਂ ਕੀ ਕਰਨਾ ਹੈ? ਤੁਸੀਂ ਜਾ ਕੇ ਉਹਦੀ ਹਜ਼ੂਰੀ ਦੇ ਵਿੱਚ ਮਾਫੀ ਮੰਗਣੀ ਆ ਅਤੇ ਫਿਰ ਪਰਮੇਸ਼ਵਰ ਕੀ ਕਰੇਗਾ? ਤੁਹਾਡੇ ਗੁਨਾਹਾਂ ਨੂੰ ਉਹ ਪਰਮੇਸ਼ਵਰ ਕਦੇ ਵੀ ਯਾਦ ਨਹੀਂ ਕਰੇਗਾ। ਤੁਸੀਂ ਆਪਣੇ ਪਰਮੇਸ਼ਵਰ ਦੇ ਸਾਹਮਣੇ ਜੇ ਹਰ ਗੁਨਾਹ ਦੀ ਮਾਫੀ ਮੰਗੋਗੇ ਤਾਂ ਉਹ ਪਰਮੇਸ਼ਵਰ ਹਰ ਪਾਪ ਨੂੰ ਮਾਫ ਕਰੇਗਾ। ਜਿਹੜੀਆਂ ਗੱਲਾਂ 'ਚ ਤੁਸੀਂ ਮੇਲ ਕੀਤਾ ਹੈ ਉਹਨਾਂ ਦੇ ਬਾਰੇ ਪੁਰਾਣੇ ਜੀਵਨ ਨੂੰ ਬਿਲਕੁਲ ਵੀ ਯਾਦ ਨਹੀਂ ਕਰੇਗਾ। ਪਰਮੇਸ਼ਵਰ ਕਹਿ ਰਿਹਾ, ਅਮਾਲੇਕ ਮੇਰੇ ਦਿਲ 'ਚ ਇੱਕ ਕੌੜੀ ਯਾਦ ਆ, ਉਹ ਅੱਛੇ ਲੋਕ ਨਹੀਂ ਆ, ਉਹਨਾਂ ਨੇ ਕੀ ਕੀਤਾ ਮੈਨੂੰ ਯਾਦ ਆ, ਉਹ ਜਦ ਤੱਕ ਜਿਉਂਦੇ ਰਹਿਣਗੇ ਤੈਨੂੰ ਸ਼ਾਂਤੀ ਨਹੀਂ ਮਿਲੇਗੀ। ਇਸ ਲਈ ਤੁਸੀਂ ਸਥਿਰ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਕੀ ਕਰਨਾ ਜਾਣਦੇ ਹੋ? ਅਮਾਲੇਕਿਆਂ ਨੂੰ ਪੂਰੀ ਤਰੀਕੇ ਨਾਲ ਮਿਟਾ ਦਿਓ। ਪਿਆਰਿਓ, ਕਿਸੇ ਦੇ ਮਨ 'ਚ ਤੁਹਾਡੀ ਯਾਦ ਕੌੜੀ ਯਾਦ ਨਾ ਰਹਿ ਜਾਵੇ। ਪਰਮੇਸ਼ਵਰ ਦੇ ਮਨ ਦੇ ਵਿੱਚ ਤੁਸੀਂ ਕੋਈ ਵੀ ਕੌੜੀ ਯਾਦ ਬਣ ਕੇ ਨਾ ਰਵੋ। ਤਾਂ ਫਿਰ ਕੀ ਕਰਨਾ? ਪਰਮੇਸ਼ਵਰ ਤੇ ਤੁਹਾਡੇ ਵਿਚਕਾਰ ਜੇ ਕੋਈ ਰੁਕਾਵਟ ਹੈ ਤਾਂ ਉਸ ਨੂੰ ਕੌੜੀ ਯਾਦ 'ਚ ਬਦਲਣ ਤੋਂ ਪਹਿਲਾਂ ਹੀ ਕੀ ਕਰਨਾ ਹੈ? ਪਸ਼ਚਾਤਾਪ ਕਰਨਾ ਹੈ। ਫਿਰ ਤੋਂ ਕਹਿ ਰਿਹਾ ਹਾਂ, ਮੇਰੇ ਜੀਵਨ 'ਚ ਮੈਂ ਜੋ ਗਲਤੀ ਕੀਤੀ ਆ ਉਹਨਾਂ ਵਿੱਚੋਂ ਹਰ ਇੱਕ ਨੂੰ ਲਿਖ ਕੇ ਪ੍ਰਭੂ ਦੇ ਕੋਲ ਜਾ ਕੇ ਮੈਂ ਮਾਫੀ ਮੰਗ ਕੇ ਪਰਮੇਸ਼ਵਰ ਨਾਲ ਮੇਲ ਮਿਲਾਪ ਕੀਤਾ। ਫਿਰ ਤੁਹਾਡੇ ਬਾਰੇ ਕੀ ਆ? ਆਓ ਆਪਾਂ ਪ੍ਰਾਰਥਨਾ ਕਰਦੇ ਹਾਂ, ਹਰ ਇੱਕ ਜਨ ਸਿਰ ਝੁਕਾਵਾਂਗੇ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਤੁਹਾਡੀ ਹਜ਼ੂਰੀ 'ਚ ਜਦੋਂ ਵੀ ਆਉਂਦੇ ਹਾਂ, ਹਰ ਵਾਰ ਸਿੱਧੇ ਅਤੇ ਸਪਸ਼ਟ ਤੁਸੀਂ ਸਾਡੇ ਨਾਲ ਗੱਲ ਕਰਦੇ ਹੋਏ ਸਾਡੇ ਪੂਰੇ ਜੀਵਨ ਨੂੰ ਤੁਸੀਂ ਦੱਸਦੇ ਹੋ, ਸਾਡੀਆਂ ਕਮੀਆਂ ਦੱਸਦੇ ਹੋ, ਸਾਡੇ ਗੁਨਾਹਾਂ ਦੇ ਬਾਰੇ ਤੁਸੀਂ ਦੱਸਦੇ ਹੋ, ਸਾਨੂੰ ਤੁਸੀਂ ਸ਼ੁੱਧ ਕਰਦੇ ਹੋ, ਪਵਿੱਤਰ ਕਰਦੇ ਹੋ। ਪਿਤਾ, ਤੁਹਾਡਾ ਧੰਨਵਾਦ, ਤੁਹਾਡੀ ਸਤੂਤੀ, ਤੁਹਾਡੀ ਮਹਿਮਾ ਕਰਦੇ ਹੋਏ ਆਪਣੇ ਆਪ ਨੂੰ ਸਮਰਪਣ ਕਰਦੇ ਹਾਂ। ਅੱਜ ਜਿੰਨੇ ਵੀ ਪ੍ਰਭੂ ਆਪਣੇ ਹੱਥ ਤੁਹਾਨੂੰ ਵਿਖਾ ਰਹੇ ਆ, ਪਿਤਾ, ਮੈਂ ਜੋ ਕੌੜੀ ਯਾਦ ਬਣ ਕੇ ਰਹਿ ਗਿਆ ਹਾਂ, ਇਸ ਨੂੰ ਮਿੱਠੀ ਯਾਦ ਤੋਂ ਲੈ ਕੇ ਹੁਣ ਤੋਂ ਲੈ ਕੇ ਅੱਗੇ ਵਧਣਾ ਚਾਹੁੰਦਾ ਹਾਂ। ਪਿਤਾ, ਇਸ ਤਰ੍ਹਾਂ ਪ੍ਰਾਰਥਨਾ ਕਰਨ ਵਾਲੇ ਹਰ ਇੱਕ ਦੀ ਪ੍ਰਾਰਥਨਾ ਨੂੰ ਸੁਣ ਕੇ ਪਿਤਾ ਕੌੜੇਪਨ ਨੂੰ ਮਿੱਠੇਪਨ 'ਚ ਬਦਲ ਕੇ ਸਾਡੇ ਜੀਵਨ ਤੁਹਾਨੂੰ ਖੁਸ਼ੀ ਦੇ ਸਕੇ, ਐਸੇ ਜੀਵਨ ਸਾਡੇ ਬਣਾ ਦਿਓ ਪਿਤਾ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
My heart I give to you, Lord. You're much more than anything in this world. Nothing compares to you, Lord. You're the King of kings and Lord of all lords. Jesus, you're my love, my strength. My heart longs for a friend like you. Jesus, you're my love, my strength. My heart longs for a friend like you. My heart I give to you, Lord. You're much more than anything in this world. Nothing compares to you, Lord. You're the King of kings and Lord of all lords.
ਸਾਡਾ ਪਤਾ: Calvary, post box number 30, Kukatpally, Hyderabad 72।